ਅੱਛਾ।
ਤੇ ਪਾਰ ਆ ਜਿਹੜਾ ਉਹ ਮਹਾਰਾਜਾ ਦਲੀਪ ਸਿੰਘ ਕੋਲੇ ਰਾਜ ਸੀ।
ਠੀਕ ਆ।
ਉਹਨਾਂ ਨੇ ਸਤਲੁਜ ਦੇ ਨਾਲ ਨਾਲ ਤੋਪਾਂ ਬੀੜਤੀਆਂ ਉਧਰ ਮੂੰਹ ਕਰਕੇ ਅੰਗਰੇਜ਼ਾਂ ਨੇ।
ਠੀਕ ਆ।
ਅੰਗਰੇਜ਼ਾਂ ਦੀ ਇੱਕ ਛਾਉਣੀ ਫਿਰੋਜ਼ਪੁਰ ਸੀ ਆਪਣੇ ਤੇ ਦੂਜੀ ਛਾਉਣੀ ਲੁਧਿਆਣੇ ਸੀ।
ਲੁਧਿਆਣਾ।
ਦੋ ਛਾਉਣੀਆਂ ਵੱਡੀਆਂ ਸੀ, ਉਹਨਾਂ 'ਚ ਉਹਨਾਂ ਦੀ ਫੌਜ ਬੈਠੀ ਸੀ।
ਠੀਕ ਆ।
ਤੇ ਜਦੋਂ ਮਹਾਰਾਣੀ ਜਿੰਦਾ ਨੂੰ ਫਿਰ ਕੋਈ ਬੰਦਿਆਂ ਨੇ ਦੱਸਿਆ ਵੀ ਅੰਗਰੇਜ਼ਾਂ ਨੇ ਸਤਲੁਜ ਦਰਿਆ ਦੇ ਨਾਲ ਨਾਲ ਤੋਪਾਂ ਬੀੜਤੀਆਂ ਤੇ ਤੋਪਾਂ ਦੇ ਮੂੰਹ ਇੱਧਰ ਨੂੰ ਆ, ਲਾਹੌਰ ਵੱਲ ਨੂੰ।
ਅੱਛਾ। ਜੰਗ ਲੱਗੂਗਾ।
ਜੰਗ ਲੱਗੂਗਾ। ਉਹ ਕਹਿੰਦੀ ਫਿਰ ਇਹ ਤਾਂ ਆਪਣੇ ਤੇ ਹਮਲਾ ਕਰਨਾ ਚਾਹੁੰਦੇ ਆ।
ਅੱਛਾ।
ਵੀ ਜਿਹੜਾ ਤੋਪਾਂ ਦੇ ਮੂੰਹ ਲਾਹੌਰ ਵੱਲ ਨੂੰ ਆ, ਹਾਂਜੀ, ਤੇ ਸਤਲੁਜ ਦੇ ਨਾਲ ਨਾਲ ਤੋਪਾਂ ਬੀੜੀਆਂ, ਹਾਂਜੀ, ਤੇ ਮੂੰਹ ਇੱਧਰ, ਮੂੰਹ ਇਹਦਾ ਜੰਗ ਲੱਗੂਗਾ, ਵੀ ਆਪਣੇ ਨਾਲ ਫਿਰ ਜੰਗ ਲਾਉਣਾ ਚਾਹੁੰਦੇ ਆ।
ਹਾਂਜੀ।
ਉਹਨੇ ਫਿਰ ਦਰਬਾਰ ਲਾਇਆ। ਦਰਬਾਰ ਲਾ ਕੇ ਸਾਰੇ ਅਹਿਲਕਾਰ, ਸਾਰੇ ਸਿੱਖ ਫੌਜ ਦੇ ਜਰਨੈਲ, ਹਾਂ, ਅਕਾਲ ਫੌਜ ਸਾਰੀ ਸੱਦ ਲਈ।
ਜਿੰਨੀ ਵੀ ਅਕਾਲ ਫੌਜ ਸੀ। ਅੱਛਾ।
ਸੱਦ ਕੇ ਉਹ ਕਹਿੰਦੀ ਵੀ ਵੇਖ ਲਓ, ਹੁਣ ਸਤਲੁਜ ਦਰਿਆ ਦੇ ਨਾਲ ਨਾਲ ਤੋਪਾਂ ਬੀੜਤੀਆਂ ਅੰਗਰੇਜ਼ਾਂ ਨੇ।
ਅੱਛਾ।
ਤੇ ਤੋਪਾਂ ਦੇ ਮੂੰਹ ਲਾਹੌਰ ਵੱਲ ਨੂੰ ਆ, ਵੀ ਇਹ ਆਪਣੇ ਤੇ ਹਮਲਾ ਕਰਨਗੇ।
ਅੱਛਾ।
ਉਹ ਕਹਿੰਦੇ ਵੀ ਮੈਂ ਫਿਰ ਕਹਿੰਦੀ ਆ ਵੀ ਆਪਾਂ ਉਹਨਾਂ ਤੇ ਪਹਿਲਾਂ ਹਮਲਾ ਕਰ ਦਈਏ, ਨਹੀਂ ਤਾਂ ਉਹਨਾਂ ਨੇ ਹਮਲਾ ਕਰ ਦੇਣਾ।
ਹਾਂਜੀ।
ਉਹਨਾਂ ਦੇ ਹਮਲਾ ਹੋਣ ਤੋਂ ਪਹਿਲਾਂ ਆਪਾਂ ਉਹਨਾਂ ਦੇ ਹਮਲਾ, ਹਾਂ, ਆਪਾਂ ਨੁਕਸਾਨ ਉਹਨਾਂ ਦਾ ਕਰੀਏ।
ਆਪਾਂ ਨੁਕਸਾਨ ਕਰਨਾ। ਅੱਛਾ।
ਫਿਰ ਬਚਾਂਗੇ, ਨਹੀਂ ਤਾਂ ਆਪਣਾ ਨੁਕਸਾਨ ਹੋਊ। ਉਹ ਮੰਨ ਗਏ ਸਾਰੇ ਅਹਿਲਕਾਰ ਤੇ ਫੌਜ ਦੇ ਜਰਨਲ।
ਠੀਕ ਆ।
ਬਈ ਠੀਕ ਹੈ, ਵੀ ਠੀਕ ਹੈ।
ਅੱਛਾ।
ਉਹ ਕਹਿੰਦੇ ਵੀ ਤੁਸੀਂ ਤਰੀਕ ਦੇ ਤੀ ਥੋੜ੍ਹੇ ਦਿਨਾਂ ਲਈ ਵੀ ਅੱਜ ਤੋਂ ਇੰਨੇ ਦਿਨਾਂ ਬਾਅਦ ਤੁਸੀਂ, ਹਾਂ, ਵਿਉਂਤ ਬਣਾ ਲਈ, ਹਾਂ, ਵੀ ਆਪਦੀ ਤਿਆਰੀ ਕਰ ਲਓ ਫੌਜ, ਹਾਂਜੀ, ਸਾਰੇ ਹਥਿਆਰ ਹਥੂਰ ਲੈ ਕੇ, ਹਾਂਜੀ, ਤੇ ਤੁਸੀਂ ਦੂਜਾ ਆਪਣਾ ਇਹ ਫਿਰੋਜ਼ਪੁਰ ਛਾਉਣੀ ਤੇ ਹਮਲਾ ਕਰਨਾ ਜਾ ਕੇ।
ਠੀਕ ਆ। ਠੀਕ ਆ।
ਸਤਲੁਜ ਦਰਿਆ ਤੇ ਪੁਲ ਨਹੀਂ ਸੀ ਹੁੰਦਾ।
ਠੀਕ।
ਉਹਨੇ ਕਿਹਾ ਬੇੜੀਆਂ ਵਾਲਾ ਪੁਲ ਬੰਨ੍ਹ ਕੇ, ਸਤਲੁਜ ਨੂੰ ਪਾਰ ਕਰਕੇ, ਤੇ ਫਿਰੋਜ਼ਪੁਰ ਛਾਉਣੀ ਤੇ ਹਮਲਾ ਕਰ ਦਿਓ, ਜਿਹੜੀ ਅੰਗਰੇਜ਼ਾਂ ਦੀ ਫੌਜ ਬੜੀ ਛਾਉਣੀ ਤੇ ਬੈਠੀ ਆ।
ਠੀਕ। ਠੀਕ ਆ। ਠੀਕ ਆ।
ਹਾਂ, ਇਹ ਤੋਂ ਬਾਅਦ ਫਿਰ ਲੁਧਿਆਣੇ ਤੇ ਹਮਲਾ ਕਰਨਾ ਹੈ।
ਠੀਕ ਆ।
ਪਹਿਲਾਂ ਇੱਥੇ ਹਮਲਾ ਕਰੋ, ਫਿਰ ਲੁਧਿਆਣੇ ਤੇ।
ਠੀਕ ਆ।
ਉਹ ਸਿੱਖ ਕਹਿੰਦੇ ਠੀਕ ਹੈ।
ਠੀਕ ਆ।
ਇਹ ਫਿਰ ਕੰਜਰ ਸੀ ਜਿਹੜੇ ਹੁਣ ਦੂਜਾ ਆਪਣਾ, ਇੱਕ ਤਾਂ ਸੀਗਾ ਆਪਣਾ ਰਾਜਾ ਲਾਲ ਸਿੰਘ।
ਲਾਲ ਸਿੰਘ।
ਹਾਂ, ਇਹ ਵਜ਼ੀਰ ਸੀ।
ਅੱਛਾ।
ਉਸ ਟਾਈਮ ਤੇ, ਰਾਣੀ ਦਾ।
ਠੀਕ ਆ। ਠੀਕ ਆ।
ਤੇ ਜਿਹੜਾ ਸੀਗਾ ਆਪਣਾ ਉਹ ਦੂਜਾ ਦਾ ਕੀ ਉਹਦਾ ਨਾਂ ਹੈ?
ਲਹਿਣਾ ਸਿੰਘ?
ਨਹੀਂ, ਨਹੀਂ, ਨਹੀਂ ਯਾਰ, ਲਾਲ ਸਿੰਘ ਤੇ ਜਿਹੜਾ ਮੁੱਦਕੀ ਦੀ ਜੰਗ 'ਚ ਜੰਗ ਲੜਨ ਆਇਆ, ਕਮਾਂਡਰ ਇਨ ਚੀਫ ਤੇਜਾ ਸਿੰਘ।
ਤੇਜਾ ਸਿੰਘ।
ਤੇਜਾ ਸਿੰਘ।
ਠੀਕ ਆ।
ਹਾਂ, ਤੇਜਾ ਸਿੰਘ ਕਮਾਂਡਰ ਇਨ ਚੀਫ ਸੀ ਫੌਜ ਦਾ।
ਠੀਕ ਆ।
ਤੇ ਲਾਲ ਸਿੰਘ ਵਜ਼ੀਰ ਸੀ। ਇਹਨਾਂ ਦੋਨਾਂ ਦੀ ਕਮਾਂਡ ਥੱਲੇ ਫੌਜ ਭੇਜੀ ਸੀ।
ਠੀਕ ਆ। ਤੇ ਕਿਹੜੀ ਆ ਸ਼ਾਮ ਸਿੰਘ ਅਟਾਰੀ ਵਾਲਾ ਜਦੋਂ ਕਹਿੰਦੇ ਆਇਆ ਸੀ?
ਇਹ ਤਾਂ ਫਿਰ ਮਗਰੋਂ ਚੜ੍ਹਿਆ ਨਾ, ਇਹ ਸਭਰਾਵਾਂ ਵਾਲੀ ਜੰਗ 'ਚ ਆਇਆ।
ਅੱਛਾ।
ਸ਼ਾਮ ਸਿੰਘ ਅਟਾਰੀ ਮੁੱਦਕੀ ਦੀ ਜੰਗ 'ਚ ਨਹੀਂ ਆਇਆ।
ਠੀਕ ਆ।
ਇਹ ਸਭਰਾਵਾਂ ਵਾਲੀ ਜੰਗ 'ਚ ਲੜਿਆ।
ਠੀਕ।
ਜਦੋਂ ਮੁੱਦਕੀ ਤੇ ਫੇਰੂ ਸ਼ਹਿਰ ਦੀਆਂ ਦੋ ਜੰਗਾਂ ਸਿੱਖ ਫੌਜ ਹਾਰ ਗਈ।
ਅੱਛਾ।
ਫਿਰ ਤੀਜੀ ਲੜਾਈ 'ਚ ਉਹਨੇ ਇਹਨੂੰ ਚਿੱਠੀ ਲਿਖੀ ਆ।
ਹਾਂ,
ਹਾਂ, ਇਹਨੂੰ ਆਉਣਾ ਪੈਣਾ ਸੀ। ਉਹਨੇ ਆਖਿਆ ਵੀ ਤੂੰ ਹੁਣ ਚੜ੍ਹ, ਅੱਛਾ, ਆਪਦੀ ਫੌਜ ਲੈ ਕੇ, ਵੀ ਆਪਣੇ ਜਿਹੜੇ ਜਰਨਲ ਆ ਨਾ ਗਦਾਰ ਹੋ ਗਏ, ਅੰਗਰੇਜ਼ਾਂ ਨਾਲ ਰਲ ਗਏ।
ਠੀਕ।
ਤੇ ਮੁੱਦਕੀ ਤੇ ਫੇਰੂ ਸ਼ਹਿਰ ਦੋ ਲੜਾਈਆਂ ਹੋਈਆਂ, ਦੋਵੇਂ ਇਹਨਾਂ ਨੇ ਹਰਾ ਦਿੱਤੀਆਂ ਆਪਣੀ ਫੌਜ ਨੂੰ।
ਠੀਕ ਆ।
ਵੀ ਤੂੰ ਹੁਣ ਮਦਦ ਕਰ। ਫਿਰ ਚੜ੍ਹਿਆ ਸਭਰਾਵਾਂ ਦੀ ਜੰਗ 'ਚ।
ਠੀਕ ਆ।
ਹਾਂ, ਸ਼ਾਮ ਸਿੰਘ ਅਟਾਰੀ।
ਠੀਕ।
ਇਹਨਾਂ ਜੰਗਾਂ ਦੇ ਵਿੱਚ ਫਿਰ ਦੂਜਾ ਆਪਣਾ ਉਹ ਜਦੋਂ ਇਹਨਾਂ ਨੂੰ ਕਿਹਾ ਵੀ ਤੁਸੀਂ ਸਤਲੁਜ ਨੂੰ ਪਾਰ ਕਰਕੇ ਵੀ ਕਰੋ ਹਮਲਾ ਜਾ ਕੇ ਫਿਰੋਜ਼ਪੁਰ ਦੀ ਛਾਉਣੀ ਤੇ। ਹਾਂ, ਇਹ ਹੁਣ ਕੰਜਰ ਸੀ ਜਿਹੜੇ ਦੋਵੇਂ ਤੇਜਾ ਸਿੰਘ ਤੇ ਲਾਲ ਸਿੰਘ। ਅੱਛਾ। ਇਹ ਅੰਗਰੇਜ਼ਾਂ ਨਾਲ ਰਲੇ ਵੇ ਸੀ। ਠੀਕ ਆ। ਇਹ ਉੱਥੇ ਹਮਲਾ ਕਰਨਾ ਨਹੀਂ ਚਾਹੁੰਦੇ। ਠੀਕ ਆ। ਇਹਨਾਂ ਨੇ ਸਤਲੁਜ ਤੇ ਬੇੜੀਆਂ ਦਾ ਪੁਲ ਬੰਨ੍ਹ ਕੇ ਸਤਲੁਜ ਪਾਰ ਕਰਕੇ, ਅੱਛਾ, ਤੇ ਜਿਹੜੀ ਆਪਦੀ ਫੌਜ ਸੀ ਉਹ ਮੁੱਦਕੀ ਲਿਆ ਬਿਠਾਈ ਆਪਣੇ ਪਿੰਡ।
ਆਪਣੇ ਪਿੰਡ।
ਆਪਣੇ ਪਿੰਡ।
ਠੀਕ ਆ।
ਆਪਣੇ ਪਿੰਡ ਜਿਹੜੇ ਇੱਥੇ ਹੁਣ ਪਾਰਕ ਬਣ ਗਿਆ, ਜਿਹੜੀ ਉਹ ਢਾਬ ਸੀ।
ਹਾਂਜੀ।
ਉਹ ਜਿੱਥੇ ਸਾਡੇ ਘਰ ਹੈ।
ਜਿੱਥੇ ਤੁਹਾਡੇ ਘਰ ਆ। ਹਾਂਜੀ।
ਹਾਂ, ਉਹ ਢਾਬ ਦੇ ਕਿਨਾਰੇ ਲਿਆ ਕੇ ਫੌਜ ਬਹਾ ਤੀ।
ਠੀਕ ਆ।
ਇਹਨਾਂ ਨੂੰ ਫੌਜ ਨੂੰ ਕਹਿ ਤਾ ਵੀ ਆਹ ਪਾਣੀ ਦੀ ਢਾਬ ਭਰੀ ਹੈ।
ਅੱਛਾ।
ਵੀ ਆਪਣਾ ਜਿੱਥੇ ਜੰਗ ਹੋ ਗਿਆ ਤਾਂ ਪਾਣੀ ਪੂਣੀ ਪੀਣਾ ਆਪਾਂ ਨੂੰ ਸੌਖਾ ਢਾਬ ਚੋਂ।
ਹਾਂਜੀ।
ਤੇ ਇਹ ਜੰਗ ਲੜਨ ਦਾ ਮੈਦਾਨ ਠੀਕ ਹੈ।
ਹਾਂਜੀ।
ਫੌਜ ਆਂਹਦੀ ਠੀਕ ਹੈ। ਇੱਥੇ ਫੌਜ ਨੂੰ ਬਹਾ ਕੇ ਤੇ ਇਹਨਾਂ ਨੇ ਦੋ ਬੰਦੇ ਘੱਲੇ ਅੰਗਰੇਜ਼ਾਂ ਦੀ ਛਾਉਣੀ 'ਚ।
ਠੀਕ ਆ।
ਉਹਨਾਂ ਨੂੰ ਕਹਿ ਤਾ ਵੀ ਸਾਨੂੰ ਹੁਕਮ ਹੋਇਆ ਤੁਹਾਡੇ ਤੇ ਹਮਲਾ ਕਰਨ ਦਾ।
ਠੀਕ ਆ।
ਛਾਉਣੀ ਤੇ।
ਠੀਕ ਆ।
ਵੀ ਅਸੀਂ ਤੁਹਾਡੇ ਫਿਰੋਜ਼ਪੁਰ ਛਾਉਣੀ ਤੇ ਹਮਲਾ ਨਹੀਂ ਕੀਤਾ, ਅਸੀਂ ਮੁੱਦਕੀ ਦੇ ਰੇਤਲੇ ਮੈਦਾਨ 'ਚ ਲਿਆ ਕੇ ਮੁੱਦਕੀ ਦੀ ਢਾਬ ਤੇ ਫੌਜ ਨੂੰ ਬਹਾ ਤਾ ਵੀ ਫੌਜ ਉੱਥੇ ਬੈਠੀ ਹੈ।
ਠੀਕ।
ਤੇ ਤੁਸੀਂ ਜੰਗ ਲੜਨ ਵਾਸਤੇ ਸਾਡੇ ਨਾਲ ਉੱਥੇ ਆ ਜਾਓ।
ਠੀਕ ਆ।
ਵੀ ਅਸੀਂ ਤੁਹਾਡੇ ਤੇ ਇੱਥੇ ਹਮਲਾ ਨਹੀਂ ਕਰਦੇ, ਇੱਥੇ ਹਮਲਾ ਕਰਾਂਗੇ ਤੁਹਾਡਾ ਨੁਕਸਾਨ ਬਾਹਲਾ ਹੋਊ, ਤੁਸੀਂ ਛਾਉਣੀ 'ਚ ਬੈਠੇ ਆ।
ਠੀਕ ਹੈ। ਜੇ ਇਹ ਛਾਉਣੀ ਤੇ ਹਮਲਾ ਕਰ ਦਿੰਦੇ, ਫਿਰ ਜਿੱਤ ਕੇ ਇਹਨਾਂ ਨੇ ਸਿੱਖ ਰਾਜ ਆਪਣਾ ਕਾਇਮ ਰਹਿਣਾ।
ਫਿਰ ਆਰਾਮ ਨਾਲ ਜਿੱਤਦੇ ਸੀ। ਹਾਂ, ਸਿੱਖ ਰਾਜ ਕਾਇਮ ਰਹਿਣਾ ਸੀ।
ਫਿਰ ਮਤਲਬ ਅੰਗਰੇਜ਼ਾਂ ਦੀ ਹਾਰ ਹੋਣੀ।
ਹਾਂ, ਅੰਗਰੇਜ਼ਾਂ ਦੀ ਹਾਰ ਹੋ ਜਾਣੀ, ਸਿੱਖਾਂ ਦੀ ਜਿੱਤ ਹੋ ਜਾਣੀ ਸੀ।
ਹਾਂਜੀ।
ਇਹ ਹਰਦੇ ਨਹੀਂ ਸੀ।
ਮੇਨ ਛਾਉਣੀ ਇਹੀ ਲੈ ਲੈਂਦੇ।
ਹਾਂ, ਇਹ ਲੈ ਲੈਂਦੇ।
ਫੇਰ ਕੰਮ ਬਣ ਗਿਆ।
ਹਾਂ, ਬਣ ਗਿਆ ਸੀ। ਇਹਨਾਂ ਨੇ ਫਿਰ ਗੱਦਾਰ ਹੋਏ ਕਰਕੇ ਉੱਥੇ ਹਮਲਾ ਨਾ ਕੀਤਾ, ਉਹਨਾਂ ਨੂੰ ਸੁਨੇਹਾ ਘੱਲਤਾ ਵੀ ਤੁਸੀਂ ਫੌਜ ਲੈ ਕੇ ਮੁੱਦਕੀ ਆ ਜਾਓ।
ਹਾਂਜੀ। ਅੱਛਾ।
ਤੇ ਅਸੀਂ ਤੁਹਾਡੇ ਨਾਲ ਜੰਗ ਲੜਨਾ ਹੈ, ਤੁਹਾਨੂੰ ਅਸੀਂ ਜਿਤਾਵਾਂਗੇ, ਆਪਦੀ ਫੌਜ ਨੂੰ ਹਰਾਵਾਂਗੇ।
ਠੀਕ।
ਰਲੇ ਜੋ ਸੀਗੇ, ਉਹ ਆਂਹਦੇ ਠੀਕ ਹੈ।
ਠੀਕ।
ਅੰਗਰੇਜ਼ ਆਪਦੀ ਫੌਜ ਲੈ ਕੇ ਉੱਥੋਂ ਤੁਰ ਪਏ ਫਿਰੋਜ਼ਪੁਰ ਛਾਉਣੀ ਤੋਂ।
ਅੱਛਾ।
ਉਹ ਵੀ ਇੱਥੇ ਆ ਗਏ।
ਅੱਛਾ।
ਤੇ ਆਪਣੀ ਫੌਜ ਢਾਬ ਤੇ ਬੈਠੀ ਸੀ।
ਅੱਛਾ।
ਤੇ ਜਦੋਂ ਉਹ ਆ ਗਏ ਤੇ ਆਪਣੀ ਫੌਜ ਨੂੰ ਆਰਡਰ ਦਿੱਤਾ ਵੀ ਕਰੋ ਜੰਗ ਸ਼ੁਰੂ।
ਅੱਛਾ।
ਅੰਗਰੇਜ਼ਾਂ ਦੀ ਫੌਜ ਆ ਗਈ ਹੈ।
ਅੱਛਾ।
ਇਹਨਾਂ ਨੇ ਜੰਗ ਲੜਨਾ ਸ਼ੁਰੂ ਕਰਤਾ ਆਪਣੀ ਫੌਜ ਨੇ। ਆਪਣੀ ਫੌਜ ਸੀ ਜਿਹੜੀ ਇੱਧਰ ਸ਼ਹੀਦਗੰਜ ਵਾਲੇ ਪਾਸੇ ਨੂੰ, ਐਂ ਜਿਹੜੇ ਦਰਖਤ ਖੜ੍ਹੇ, ਦਰਖਤਾਂ ਦੇ ਉੱਤੇ ਚੜ੍ਹੀ ਬੈਠੇ ਸੀ।
ਅੱਛਾ। ਅੱਛਾ।
ਦਰਖਤਾਂ ਦੇ ਉਹਨਾਂ ਨੇ ਯਾਨੀ ਮੋਰਚੇ ਸੰਭਾਲੀ ਬੈਠੇ, ਬੰਦੂਕਾਂ ਲਈ ਬੈਠੇ ਸੀ ਫੌਜ ਨਾਲ, ਅੱਛਾ, ਅੰਗਰੇਜ਼ਾਂ ਨਾਲ ਲੜਨ ਨੂੰ। ਹਾਂ, ਤੇ ਇੱਧਰੋਂ ਦੂਜਾ ਆਪਣਾ ਢਾਬ ਦੇ ਆਲੇ ਦੁਆਲੇ, ਹਾਂਜੀ, ਦੂਰ ਤੱਕ ਫੌਜ ਬਹਿ ਗਈ। ਅੱਛਾ। ਤੇ ਜੰਗ ਇੱਥੇ ਸ਼ੁਰੂ ਹੋ ਗਿਆ।
ਅੱਛਾ।
ਜਦੋਂ ਜੰਗ ਸ਼ੁਰੂ ਹੋ ਗਿਆ ਤੇ ਬੜਾ ਕਹਿਰ ਦਾ ਜੰਗ ਹੋਇਆ।
ਅੱਛਾ।
ਆਪਣੀ ਜਿਹੜੀ ਸਿੱਖ ਫੌਜ ਸੀ, ਇਹਨਾਂ ਨੇ ਅੰਗਰੇਜ਼ਾਂ ਦੇ ਤਿੰਨ ਜਰਨਲ ਮਾਰ ਤੇ।
ਠੀਕ ਆ।
ਜਿਨ੍ਹਾਂ ਦੀਆਂ ਉਹ ਸਾਡੇ ਪੁਰਾਣੇ ਘਰ ਦੇ ਵਿੱਚ ਕਬਰਾਂ ਬਣੀਆਂ ਤਿੰਨ।
ਬਣੀਆਂ?
ਹਾਂ, ਬਣੀਆਂ।
ਚਲੋ
ਵਿਖਾ ਦੂੰ ਤੈਨੂੰ ਮੈਂ।
ਪਾਵਾਂਗੇ ਆਪਾਂ ਵੀਡੀਓ ਦੇ ਵਿੱਚ, ਫੋਟੋ ਪਾਵਾਂਗੇ।
ਹਾਂ, ਹਾਂ।
ਠੀਕ ਆ।
ਉਹਨਾਂ ਵਿੱਚੋਂ ਯਾਨੀ ਕਿ ਇੱਕ ਤਾਂ ਕਬਰ ਇਹਨਾਂ ਨੇ ਆਪਣਾ ਕ੍ਰਿਸਚੀਨਾਂ ਨੇ ਦੁਬਾਰਾ ਬਣਾ ਤੀ ਹੈ। ਅੱਛਾ। ਮੁਰੰਮਤ ਕਰਕੇ, ਇੱਕ ਜਮਾਂ ਢਹਿ ਗਈ। ਅੱਛਾ। ਤੇ ਇੱਕ ਢੱਠੀ ਜਿਹੀ ਖੜ੍ਹੀ ਹੈ ਜੀ।
ਠੀਕ ਆ।
ਤਿੰਨ ਜਰਨਲ ਦੀਆਂ, ਤਿੰਨ ਜਰਨਲ ਫੌਜ ਦੇ ਅੰਗਰੇਜ਼ਾਂ ਦੀ ਤੇ ਸਿੱਖ ਫੌਜ ਨੇ ਸ਼ਹੀਦ ਕਰ ਤੇ।
ਅੱਛਾ।
ਤੇ ਅੰਗਰੇਜ਼ ਸੀ ਜਿਹੜੇ ਪਿੱਛੇ ਹਟਣੇ ਸ਼ੁਰੂ ਹੋ ਗਏ।
ਅੱਛਾ।
ਉਹਨਾਂ ਨੇ ਕਿਹਾ ਵੀ ਸਿੱਖਾਂ ਦਾ ਜ਼ੋਰ ਜ਼ਿਆਦੇ, ਉਹਨਾਂ ਨੂੰ ਲੱਗਾ ਵੀ ਹੋ ਸਕਦਾ ਹੈ ਵੀ ਇਹ ਦੂਜਾ ਸਾਨੂੰ ਨਹੀਂ, ਵੀ ਜਿਹੜੇ ਤਿੰਨ ਜਰਨਲ ਸਿੱਖ ਫੌਜ ਨੇ ਸਾਡੇ ਮਾਰ ਤੇ, ਅੱਛਾ, ਵੀ ਸ਼ਾਇਦ ਇਹ ਨਾ ਹੀ ਸਾਡੀ ਮਦਦ ਕਰਨ ਜਿਹੜੇ ਸਿੱਖਾਂ ਦੇ ਜਰਨਲ ਆ, ਹਾਂ, ਵੀ ਸਾਨੂੰ ਮਰਵਾ ਨਾ ਦੇਣ।
ਬਚਾਉਂਦੇ ਆ। ਹਾਂ।
ਡਰ ਗਏ ਉਹ।
ਠੀਕ ਆ।
ਉਹ ਡਰਦੇ ਫਿਰ ਪਿੱਛੇ ਨੂੰ ਹਟ ਗਏ।
ਠੀਕ ਆ।
ਵੀ ਫੌਜ ਦਾ ਸਿੱਖਾਂ ਦਾ ਜ਼ਿਆਦਾ ਜ਼ੋਰ ਪੈ ਗਿਆ, ਤਿੰਨ ਸਾਡੇ ਜਰਨਲ ਸ਼ਹੀਦ ਕਰ ਤੇ।
ਹਾਂਜੀ।
ਵੀ ਫੌਜ ਅੱਗੇ ਵੱਧਦੀ ਜਾਂਦੀ ਹੈ।
ਅੱਛਾ।
ਆਪਣੀ ਫੌਜ ਅੱਗੇ ਨੂੰ ਵਧ ਰਹੀ ਸੀ, ਉਹ ਪਿੱਛੇ ਨੂੰ ਹਟ ਰਹੇ ਸੀ।
ਠੀਕ ਆ।
ਡਰਦੇ ਮਾਰੇ ਜੋ ਤਿੰਨ ਜਰਨਲ ਮਾਰੇ ਗਏ।
ਹਾਂਜੀ।
ਪਰ ਇਹ ਗੱਦਾਰ ਸੀ ਜਿਹੜੇ ਸਿੱਖਾਂ ਦੇ ਸੈਨਾਪਤੀ ਆ, ਤੇਜਾ ਸਿੰਘ ਤੇ ਲਾਲ ਸਿੰਘ, ਇਹ ਗੱਦਾਰ ਹੋਏ ਵੇ, ਅੰਗਰੇਜ਼ਾਂ ਨਾਲ ਰਲੇ ਵੇ ਸੀਗੇ।
ਹਾਂਜੀ। ਠੀਕ ਆ।
ਇੱਕ ਪਹਾੜਾ ਸਿੰਘ ਸੀਗਾ ਫਰੀਦਕੋਟ ਵਾਲਾ।
ਫਰੀਦਕੋਟ ਦਾ ਰਾਜਾ।
ਹਾਂ, ਉਹ ਵੀ ਗੱਦਾਰ ਸੀ।
ਤੇ ਫਰੀਦਕੋਟ ਲੈਂਡ ਪਿੱਛੇ ਪੂਰਾ ਪੰਜਾਬ ਵੇਚਤਾ।
ਹਾਂ।
ਤੇ ਗਾਣਾ ਚੱਲਦਾ।
ਹਾਂ, ਇਹਨਾਂ ਨੇ ਫਿਰ ਜਦੋਂ ਫੌਜ ਪਿੱਛੇ ਹਟ ਗਈ ਨਾ, ਹਾਂਜੀ, ਇਹਨਾਂ ਨੇ ਕੰਜਰਾਂ ਨੇ ਅਸਲਾ ਬੰਦ ਕਰਤਾ।
ਅੱਛਾ।
ਤੇਜਾ ਸਿੰਘ ਤੇ ਲਾਲ ਸਿੰਘ ਨੇ ਸਿੱਖ ਫੌਜ ਦਾ ਅਸਲਾ ਬੰਦ ਕਰਤਾ।
ਠੀਕ।
ਜਿਹੜਾ ਅਸਲਾ ਪਿੱਛੋਂ ਭੇਜ ਰਹੇ ਉਹ ਬੰਦ ਕਰਤਾ।
ਠੀਕ ਆ।
ਬੰਦ ਕਰਕੇ ਸਰ੍ਹੋਂ ਦੀਆਂ ਤੇ ਰੇਤਾ ਦੀਆਂ ਬੋਰੀਆਂ ਇਹਨਾਂ ਨੂੰ ਘੱਲ ਦਿੱਤੀਆਂ। ਜਦੋਂ ਇਹਨਾਂ ਨੇ ਬੋਰੀਆਂ ਖੋਲ੍ਹੀਆਂ, ਉਹਦੇ ਵਿੱਚੋਂ ਸਰ੍ਹੋਂ ਨਿਕਲੀ ਤੇ ਰੇਤਾ ਨਿਕਲੀ।
ਅੱਛਾ।
ਤੇ ਲੜਨ ਵਿਚਾਰੇ ਕਾਹਦੇ ਆਸਰੇ?
ਅੱਛਾ।
ਕਿੱਥੇ ਤੋਪਾਂ ਦੇ ਗੋਲੇ ਆ ਰਹੇ ਸੀਗੇ, ਗੋਲੀਆਂ ਦੇ, ਬੰਦੂਕਾਂ ਦੇ ਕਾਰਤੂਸ ਆ ਰਹੇ ਸੀਗੇ।
ਹਾਂਜੀ।
ਹੈਂ, ਤੇ ਉਹ ਕਿੱਥੇ ਸਰ੍ਹੋਂ ਦੀਆਂ ਬੋਰੀਆਂ ਤੇ ਰੇਤਾ ਆ ਗਈ, ਅਸਲਾ ਬੰਦ ਹੋ ਗਿਆ।
ਅੱਛਾ।
ਤੇ ਉਹ ਜਦੋਂ ਉਹਨਾਂ ਨੇ ਖੋਲ੍ਹੇ ਵਿੱਚੋਂ, ਉਹਨਾਂ ਨੂੰ ਪਤਾ ਲੱਗਾ ਵੀ ਹੇਰਾ ਫੇਰੀ ਹੋ ਗਈ ਸਾਡੇ ਨਾਲ, ਤੇ ਰੇਤਾ ਤੁਰੀ ਆਉਂਦੀ ਹੈ ਤੇ ਸਰ੍ਹੋਂ ਤੁਰੀ ਆਉਂਦੀ ਹੈ।
ਅੱਛਾ।
ਅਸਲਾ ਬੰਦ ਹੋ ਗਿਆ ਤੇ ਆਪ ਸੀ ਜਿਹੜੇ ਚੱਲਦੀ ਲੜਾਈ ਦੇ ਵਿੱਚੋਂ ਤੇਜਾ ਸਿੰਘ ਤੇ ਲਾਲ ਸਿੰਘ ਭੱਜ ਗਏ ਘੋੜਿਆਂ ਤੇ ਚੜ੍ਹ ਕੇ ਸਾਲੇ।
ਹਾਂਜੀ। ਠੀਕ ਆ।
ਫੇਰੂ ਸ਼ਹਿਰ ਵੱਲ ਨੂੰ।
ਠੀਕ ਆ।
ਸਿੱਖ ਫੌਜ ਨੇ ਇਹਨਾਂ ਦੀ ਕਮਾਂਡ ਤੋਂ ਬਿਨਾਂ ਜੰਗ ਲੜਿਆ।
ਬਾਬਾ ਹਨੂਮਾਨ ਸਿੰਘ ਜੀ ਸੀਗੇ ਇਹ 'ਚ?
ਹਨੂਮਾਨ ਸਿੰਘ ਹੈ ਜਿਹੜਾ, ਉਹ ਮੇਰਾ ਖਿਆਲ ਮੁੱਦਕੀ ਦੀ ਲੜਾਈ 'ਚ ਨਹੀਂ ਆਇਆ, ਮੁੱਦਕੀ ਦੀ ਲੜਾਈ 'ਚ ਹੈ ਨਹੀਂ ਸੀ।
ਮੈਂ ਪੜ੍ਹਿਆ ਸੀਗਾ ਕਿਤੇ, ਉਹ ਕਹਿੰਦੇ ਬਾਬਾ ਹਨੂਮਾਨ ਸਿੰਘ ਜੀ ਮੁੱਦਕੀ ਦਾ ਜੰਗ ਜਿੱਤ ਕੇ ਤੇ ਫੇਰ ਇਹ ਪਟਿਆਲੇ ਵੱਲ ਨੂੰ ਚਲ ਗਏ ਸੀਗੇ।
ਹਾਂ। ਹਾਂ, ਉਹ ਗਿਆ ਤਾਂ ਉੱਧਰ ਹੈਗਾ।
ਹਾਂਜੀ।
ਉੱਧਰ ਪਟਿਆਲੇ ਦੇ ਰਾਜੇ ਤੋਂ ਮਦਦ ਮੰਗਣ ਗਿਆ ਸੀ।
ਅੱਛਾ।
ਵੀ ਸਾਡੀ ਮਦਦ ਕਰੋ।
ਉਹਨੇ ਪਤੰਦਰ ਨੇ ਸੈਨਾ ਅਗਾਂਹ ਪਵਾ ਕੇ ਇਹਨਾਂ ਨੂੰ ਸ਼ਹੀਦ ਕਰਵਾ
ਹਾਂ, ਉਹਨੇ ਸੈਨਾ ਨਹੀਂ ਭੇਜੀ ਤੇ ਉਲਟਾ ਆਪਦੀ ਫੌਜ ਦੇ ਮਗਰ ਲਾ ਕੇ ਬਾਬੇ ਹਨੂਮਾਨ ਨੂੰ ਸ਼ਹੀਦ ਕਰਵਾ ਤਾ।
ਹਾਂਜੀ। ਠੀਕ ਆ।
ਹਾਂ, ਇਹ ਵੀ ਕਈ ਇਤਿਹਾਸਕਾਰ ਤਾਂ ਕਹਿੰਦੇ ਆ ਵੀ ਇਹ ਦੂਜਾ ਆਪਣਾ ਸਭਰਵਾਂ ਵਾਲੀ ਜੰਗ 'ਚ ਹੀ ਇਹ ਆਇਆ ਬਾਬਾ ਹਨੂਮਾਨ ਸਿੰਘ।
ਹਨੂਮਾਨ ਸਿੰਘ ਜੀ, ਹਾਂ, ਅਕਾਲ ਫੌਜ ਲੈ ਕੇ ਆਏ ਆ।
ਹਾਂ, ਅਕਾਲ ਫੌਜ ਲੈ ਕੇ ਮੁੱਦਕੀ ਤੇ ਫੇਰੂ ਸ਼ਹਿਰ ਦੀ ਜੰਗ 'ਚ ਹੈ ਨਹੀਂ ਸੀ।
ਠੀਕ ਆ।
ਹਾਂ, ਉੱਥੋਂ ਫਿਰ ਵਿਚਾਰਾ ਉੱਧਰ ਨੂੰ ਗਿਆ ਪਟਿਆਲੇ ਦੇ ਰਾਜੇ ਤੋਂ ਮਦਦ ਮੰਗਣ।
ਠੀਕ।
ਉਹਨੇ ਮਦਦ ਨਹੀਂ ਦਿੱਤੀ ਤੇ ਉਲਟਾ ਆਪਦੀ ਫੌਜ ਮਗਰ ਲਾ ਕੇ ਤੇ ਇਹਨੂੰ ਸ਼ਹੀਦ ਕਰਵਾ ਦਿੱਤਾ। ਹਾਂ, ਬਾਬੇ ਹਨੂਮਾਨ ਸਿੰਘ ਨੂੰ।
ਅੱਛਾ।
ਹਾਂ, ਮੁੜ ਕੇ ਦੂਜਾ ਜੀ, ਜਿਹੜੀ ਅੰਗਰੇਜ਼ਾਂ ਦੀ ਫੌਜ ਸੀ, ਉਹ ਜਦੋਂ ਪਿੱਛੇ ਹਟ ਗਈ, ਤੇ ਇਹ ਲੜਾਈ ਦੇ ਮੈਦਾਨ ਚੋਂ ਭੱਜ ਗਏ ਤੇਜਾ ਸਿੰਘ ਤੇ ਲਾਲ ਸਿੰਘ।
ਹਾਂਜੀ। ਹਾਂਜੀ। ਲਾਲ
ਤੇ ਪਹਾੜਾ ਸਿੰਘ ਨੇ ਉਹਨਾਂ ਨੂੰ ਭੇਜ ਦਿੱਤਾ ਵੀ ਸਿੱਖਾਂ ਕੋਲੇ, ਸਾਡਿਆਂ ਕੋਲੇ ਅਸਲਾ ਹੈ ਨਹੀਂ।
ਹਾਂਜੀ।
ਉਹਨਾਂ ਕੋਲੇ ਸਰ੍ਹੋਂ ਦੀਆਂ ਬੋਰੀਆਂ ਤੇ ਰੇਤਾ ਦੀਆਂ, ਤੇ ਲੜਨਗੇ ਕਾਹਦੇ ਆਸਰੇ, ਵੀ ਤੁਸੀਂ ਭੱਜੇ ਜਾਂਦੇ ਆ।
ਅੱਛਾ। ਠੀਕ।
ਉੱਧਰੋਂ ਦਿਨ ਦਾ ਛਪਾਅ ਹੋ ਗਿਆ।
ਜਾਂਦੀ ਫੌਜ ਵਾਪਸ ਬੁਲਾ ਲਈ।
ਹਾਂ, ਜਾਂਦੀ ਫੌਜ ਸੀ ਜਿਹੜੀ ਵਾਪਸ ਬੁਲਾ ਲਈ।
ਅੱਛਾ।
ਭੱਜੇ ਜਾਂਦੇ ਅੰਗਰੇਜ਼ਾਂ ਨੂੰ ਮੋੜ ਲਿਆ ਪਹਾੜਾ ਸਿੰਘ ਨੇ।
ਠੀਕ।
ਅੰਗਰੇਜ਼ਾਂ ਨੇ ਫਿਰ ਜੰਗ ਸ਼ੁਰੂ ਕਰਤਾ।
ਅੱਛਾ।
ਜਦੋਂ ਫਿਰ ਜੰਗ ਸ਼ੁਰੂ ਕਰਤਾ, ਉਹਨੇ ਇਹਨਾਂ ਕੋਲੇ ਵਿਚਾਰਿਆਂ ਕੋਲੇ ਦੂਜਾ ਆਪਣਾ ਕਿਰਪਾਨਾਂ ਰਹਿ ਗਈਆਂ।
ਕਿਰਪਾਨਾਂ ਹੀ ਰਹਿ ਗਈਆਂ। ਹਾਂਜੀ।
ਹਾਂ, ਕਿਰਪਾਨਾਂ ਢਾਲਾਂ ਰਹਿ ਗਈਆਂ ਤੇ ਬੰਦੂਕਾਂ ਦੇ ਮੂਹਰੇ ਜਿਹੜੀਆਂ ਛੁਰੀਆਂ ਜਿਹੀਆਂ ਲੱਗੀਆਂ, ਉਹ ਰਹਿ ਗਈਆਂ।
303।
ਹਾਂ, 303 ਵਾਲੀਆਂ।
ਹਾਂਜੀ।
ਇਹ ਵਿਚਾਰੇ ਉਹਨਾਂ ਨਾਲ ਜੰਗ ਲੜੇ ਫਿਰ, ਕਿਰਪਾਨਾਂ ਨਾਲ ਤੇ ਉਹ ਬੰਦੂਕਾਂ ਦੀਆਂ ਛੁਰੀਆਂ ਨਾਲ।
ਠੀਕ ਹੈ।
ਹਾਂ, ਤੇ ਜਿੰਨਾ ਚਿਰ ਯਾਨੀ ਵਿਚਾਰਿਆਂ ਦਾ ਨਾ ਜ਼ੋਰ ਲੱਗਾ ਨੇ ਪੂਰੀ ਵਾਹ ਲਾਈ। ਉੱਧਰੋਂ ਫਿਰ ਦਿਨ ਦਾ ਛਪਾਅ ਹੋ ਗਿਆ।
ਹਾਂਜੀ, ਇਹ ਜਿੱਤ ਗਏ ਸੀ ਜੰਗ ਇਹ?
ਹਾਂ, ਜੰਗ ਜਿੱਤ ਗਏ ਸੀ।
ਹਾਂਜੀ।
ਹਾਂ, ਜੰਗ ਜਿੱਤ ਗਏ ਸੀ। ਤੇ ਦਿਨ ਛਿਪ ਗਿਆ, ਰਾਤ ਪੈ ਗਈ।
ਅੱਛਾ।
ਜੋ ਰਾਤ ਪੈ ਜਾਂਦੀ ਸੀ, ਉਹ ਜੰਗ ਬੰਦ ਕਰ ਦਿੰਦੇ ਸੀ।
ਹਾਂਜੀ।
ਤੇ ਜੰਗ ਸੀ ਜਿਹੜਾ ਉਹ ਬੰਦ ਹੋ ਗਿਆ।
ਬੰਦ ਹੋ ਗਿਆ।
ਹਾਂ, ਤੇ ਚਿੱਟਾ ਝੰਡਾ ਉਹਨਾਂ ਨੇ ਚੜ੍ਹਾ ਤਾ ਰਾਤ ਨੂੰ, ਜੋ ਅਮਨ ਦਾ ਝੰਡਾ ਚਿੱਟਾ ਚੜ੍ਹ ਜਾਂਦਾ, ਜੋ ਲੜਾਈ ਬੰਦ ਹੁੰਦੀ ਸੀ।
ਬੰਦ ਹੋ ਜਾਂਦੀ।
ਹਾਂ, ਅੰਗਰੇਜ਼ਾਂ ਨੇ ਚਿੱਟਾ ਝੰਡਾ ਚੜ੍ਹਾ ਤਾ ਵੀ ਲੜਾਈ ਬੰਦ ਹੋ ਗਈ ਦੋ ਪਾਸਿਆਂ ਤੋਂ।
ਠੀਕ ਆ।
ਅੰਗਰੇਜ਼ਾਂ ਨੂੰ ਇਹ ਨਹੀਂ ਸੀ ਪਤਾ ਵੀ ਅਸੀਂ ਜਿੱਤੇ ਹਾਂ ਕਿ ਹਾਰੇ ਹਾਂ। ਅੱਛਾ। ਰਾਤ ਜੋ ਪੈ ਗਈ ਸੀ।
ਠੀਕ ਆ।
ਤੇ ਉਹਨਾਂ ਦੇ ਚਿੱਤ 'ਚ ਵੀ ਹੋ ਸਕਦਾ ਸਿੱਖ ਹੀ ਜਿੱਤ ਗਏ ਹੋਣ, ਅੱਛਾ। ਵੀ ਅਸੀਂ ਹਾਰੇ ਹੋਈਏ।
ਅੱਛਾ।
ਤੇ ਸਿੱਖ ਸੀ ਜਿਹੜੇ, ਇਹਨਾਂ ਕੋਲੇ ਜੋ ਅਸਲਾ ਮੁੱਕਿਆ, ਵਿਚਾਰਿਆਂ ਕੋਲੇ ਕੋਈ ਨਹੀਂ ਸੀ। ਹਾਂ, ਇਹ ਵਿਚਾਰੇ ਹਰੇ ਸੀ। ਇਹਨਾਂ ਨੇ ਆਪਦੀ ਹਾਰ ਮੰਨ ਕੇ ਤੇ ਮੈਦਾਨ ਛੱਡ ਕੇ ਇਹ ਫੇਰੂ ਸ਼ਹਿਰ ਜਾ ਬੈਠੇ। ਅੱਛਾ। ਜਦੋਂ ਦਿਨ ਚੜ੍ਹੇ, ਅੰਗਰੇਜ਼ਾਂ ਨੇ ਵੇਖਿਆ ਵੀ ਮੈਦਾਨ ਤਾਂ ਖਾਲੀ ਪਿਆ। ਅੱਛਾ। ਫੇਰ ਉਹਨਾਂ ਨੂੰ ਪਤਾ ਲੱਗਾ ਵੀ ਅਸੀਂ ਜਿੱਤੇ ਆਂ। ਅੱਛਾ। ਵੀ ਫੌਜ ਸਿੱਖਾਂ ਦੀ ਤਾਂ ਹੈ ਨਹੀਂ, ਵੀ ਉਹ ਤਾਂ ਭੱਜ ਗਏ ਮੈਦਾਨ ਛੱਡ ਕੇ, ਵੀ ਸਾਡੀ ਜਿੱਤ ਹੋਈ ਹੈ। ਫੇਰ ਉਹਨਾਂ ਨੇ ਜਿੱਤ ਦਾ ਝੰਡਾ ਚੜ੍ਹਾਇਆ। ਫੇਰ ਜੇ ਅੰਗਰੇਜ਼ਾਂ ਦੀ ਇੱਥੇ ਜਿੱਤ ਹੋ ਗਈ ਤੇ ਸਿੱਖਾਂ ਦੀ ਹਾਰ ਹੋ ਗਈ। ਸੀ ਸਿੱਖਾਂ ਦੀ ਜਿੱਤ, ਉਹ ਹਾਰ 'ਚ ਬਦਲ ਗਈ।
ਹਾਂਜੀ, ਜੇ ਭੌਰਾ ਸਿੰਘ ਨਾ ਧੋਖਾ ਕਰਦਾ ਤਾਂ ਜਿੱਤ
ਹਾਂ, ਤੇ ਜਿੱਤ ਗਏ ਸੀ। ਇਹ ਧੋਖੇ ਦੇ ਨਾਲ ਇਹਨਾਂ ਨੇ ਹਰਾਇਆ। ਫਿਰ ਉਦੋਂ ਬਾਅਦ ਦੂਜਾ ਆਪਣਾ ਫੇਰੂ ਸ਼ਹਿਰ, ਹਾਂਜੀ। ਫੇਰੂ ਸ਼ਹਿਰ ਦੀ ਜੰਗ ਸ਼ੁਰੂ ਹੋ ਗਈ। ਅੱਛਾ। ਉੱਥੇ ਵੀ ਇਹ ਕੰਜਰ ਗੱਦਾਰ ਸੀਗੇ। ਹਾਂਜੀ। ਉੱਥੇ ਵੀ ਇਹਨਾਂ ਨੇ ਨਹੀਂ ਪੈਰ ਲੱਗਣ ਦਿੱਤੇ। ਲੜੇ ਸਿੱਖ ਉੱਥੇ ਵੀ ਬਹੁਤ। ਇੱਥੇ ਮੁੱਦਕੀ ਇੱਕ ਦਿਨ ਜੰਗ ਹੋਈ 18 ਦਸੰਬਰ ਨੂੰ, ਹਾਂਜੀ। ਤੇ ਉੱਥੇ ਹੋਈ ਹੈਗੀ ਆ 21-22 ਨੂੰ। ਠੀਕ ਆ। 21 ਤੇ 22 ਦਸੰਬਰ ਨੂੰ ਫੇਰੂ ਸ਼ਹਿਰ ਦੀ ਜੰਗ ਹੋਈ 2 ਦਿਨ। ਠੀਕ। ਉਹ ਜੰਗ ਵੀ ਇਹਨਾਂ ਨੇ ਕੰਜਰਾਂ ਨੇ ਸਿੱਖਾਂ ਨੂੰ ਹਰਾ ਤੀ, ਅੰਗਰੇਜ਼ਾਂ ਨੂੰ ਜਿਤਾ ਤੀ, ਠੀਕ। ਤੇਜਾ ਸਿੰਘ ਤੇ ਲਾਲ ਸਿੰਘ ਉਹਨਾਂ ਨੇ। ਠੀਕ ਆ। ਹਾਂ, ਮੁੜ ਕੇ ਫਿਰ ਜਦੋਂ ਦੋ ਜੰਗਾਂ ਇਹ ਫੌਜ ਹਾਰ ਗਈ, ਹਾਂਜੀ। ਤੇ ਫੇਰ ਦੂਜਾ ਇੱਕ ਸਿੱਖ ਆ ਜਿਹੜਾ ਘੋੜੇ ਤੇ ਚੜ੍ਹ ਕੇ ਇੱਥੋਂ ਗਿਆ, ਅੱਛਾ। ਉਹਨੇ ਮਹਾਰਾਣੀ ਜਿੰਦਾਂ ਨੂੰ ਖਬਰ ਦਿੱਤੀ। ਕਹਿੰਦਾ ਵੀ ਮਹਾਰਾਣੀਏ, ਕਹਿੰਦਾ ਜੇ ਆਪਣੇ ਤੇਜਾ ਸਿੰਘ ਤੇ ਲਾਲ ਸਿੰਘ ਆ ਨਾ ਜਿਹੜੇ, ਹਾਂਜੀ। ਇਹ ਗੱਦਾਰ ਹੋ ਗਏ, ਕਹਿੰਦਾ ਅੰਗਰੇਜ਼ਾਂ ਨਾਲ ਮਿਲੇ ਵੇ ਆ। ਠੀਕ। ਇਹਨਾਂ ਨੇ ਮੁੱਦਕੀ ਦੀ ਜੰਗ ਵੀ ਇਹਨਾਂ ਹਰਾ ਤੀ ਆ ਨਾ, ਬਹੁਤ ਬਹਾਦਰੀ ਨਾਲ ਆਪਣੀ ਫੌਜ ਲੜੀ ਸੀ। ਅੱਛਾ। ਤਿੰਨ ਜਨਰਲ ਵੱਡੇ ਅੰਗਰੇਜ਼ਾਂ ਦੇ ਮਾਰ ਤੇ ਮੁੱਦਕੀ ਦੀ ਜੰਗ 'ਚ। ਅੱਛਾ। ਤੇ ਫੇਰੂ ਸ਼ਹਿਰ ਵੀ ਬੜੀ ਬਹਾਦਰੀ ਨਾਲ ਲੜੇ ਆ। ਅੱਛਾ। ਕਹਿੰਦਾ ਉੱਥੇ ਵੀ ਬਹੁਤ ਨੁਕਸਾਨ ਅੰਗਰੇਜ਼ਾਂ ਦਾ ਹੋਇਆ। ਅੱਛਾ। ਕਈ ਆਂਹਦਾ ਉਹਨਾਂ ਦੇ ਆਂਹਦਾ ਵੱਡੇ ਫੌਜੀ ਜੰਗ 'ਚ ਮਾਰੇ ਗਏ ਆ। ਅੱਛਾ। ਤੇ ਕਹਿੰਦਾ ਲੈ ਵੀ ਬਹੁਤ ਛੱਕੇ ਛੁਡਾ ਤੇ ਆਪਣੀ ਫੌਜ ਨੇ। ਅੱਛਾ। ਕਹਿੰਦਾ ਬਹੁਤ ਤੋਪਾਂ ਆਂਹਦਾ ਉੱਥੇ ਚੱਲੀਆਂ। ਠੀਕ। ਤੇ ਕਹਿੰਦਾ ਪਰ ਆਂਹਦਾ ਅਖੀਰ ਤੇ ਇਹਨਾਂ ਨੇ ਗੱਦਾਰ ਹੋਏ ਵੇ ਸੀ, ਇੱਥੇ ਵੀ ਆਪਣਾ ਅਸਲਾ ਫੌਜ ਦਾ ਬੰਦ ਕਰਤਾ। ਠੀਕ। ਤੇ ਕਹਿੰਦਾ ਇੱਥੇ ਵੀ ਮੈਦਾਨ 'ਚੋਂ ਇਹ ਆਪਣੇ ਜਨਰਲ ਜਿਹੜੇ ਪਿੱਛੇ ਹਟ ਗਏ। ਠੀਕ। ਤੇ ਫੌਜ ਵਿਚਾਰੀ ਇਕੱਲੀ ਰਹਿ ਗਈ ਤੇ ਅਖੀਰ ਨੂੰ ਉਹਨਾਂ ਨੂੰ ਹਾਰ ਮੰਨਣੀ ਪਈ। ਤੇ ਉਹ ਕਹਿੰਦੀ ਫੇਰ, ਹਾਂਜੀ। ਉਹ ਕਹਿੰਦਾ ਦੋ ਜੰਗਾਂ ਫੌਜ ਹਾਰ ਗਈ। ਤੇ ਕਹਿੰਦਾ ਹੁਣ ਆਪਣੀ ਫੌਜ ਹੈ ਜਿਹੜੀ ਆ ਨਾ ਸਭਰਾਵਾਂ ਆ ਕੇ ਬੈਠ ਗਈ ਹੈ। ਅੱਛਾ। ਦਰਿਆ ਦੇ ਨਾਲ ਨਾ ਸਭਰਾਵਾਂ ਪਿੰਡ ਆ, ਦਰਿਆਓਂ ਪਾਰ। ਅੱਛਾ। ਉਧਰਲੇ ਪਾਸੇ। ਠੀਕ। ਤੇ ਫੌਜ ਆਪਣੀ ਉੱਥੇ ਬੈਠੀ ਹੈ। ਅੱਛਾ। ਤੇ ਕਹਿੰਦਾ ਲੈ ਵੀ ਹੁਣ ਜੰਗ ਉੱਥੇ ਹੋਊਗਾ। ਠੀਕ ਆ। ਉਹ ਕਹਿੰਦੀ ਹੁਣ, ਉਹ ਕਹਿੰਦਾ ਵੀ ਹੁਣ ਆਂਹਦਾ ਫੌਜ ਹੋਰ ਘੱਲੀ ਜਾਵੇ, ਅੱਛਾ। ਤੇ ਗੱਲ ਫੇਰ ਬਣੂਗੀ।
ਠੀਕ ਆ।
ਉਹ ਮਹਾਰਾਣੀ ਕਹਿੰਦੀ ਵੀ ਇਹ ਤਾਂ ਗੱਲ ਆਂਹਦੀ ਮਾੜੀ ਹੋਈ। ਅੱਛਾ। ਕਹਿੰਦੀ ਤੁਸੀਂ ਆਂਹਦੇ ਜੰਗ ਹਰਾ ਕੇ ਤੂੰ ਮੇਰੇ ਕੋਲੇ ਆ ਗਿਆ। ਅੱਛਾ। ਤੇ ਕਹਿੰਦੀ ਉਹ ਐਂ ਪਰਦੇ 'ਚ ਬੈਠੀ ਸੀ, ਉਹਨੇ ਬੰਗਾਂ ਪਈਆਂ ਸੀ ਅੰਦਰ ਤੇ ਕੱਢ ਕੇ ਕਹਿੰਦੀ, "ਆਹ ਚੂੜੀਆਂ ਤੁਸੀਂ ਪਾ ਲਓ।" ਅੱਛਾ। ਤੇ ਆਂਹਦੀ, "ਸਲਵਾਰਾਂ ਪਾ ਲਓ। ਅੱਛਾ। ਤੁਸੀਂ ਆਂਹਦੀ ਬੁੜ੍ਹੀਆਂ ਬਣ ਜਾਓ।" ਕਹਿੰਦੀ, "ਫਿਰ ਅਸੀਂ ਆਂਹਦਾ ਮਰਦਾਵੇਂ ਕੱਪੜੇ ਪਾ ਕੇ ਜਾਂਦੀਆਂ।" ਅੱਛਾ। ਮਹਾਰਾਣੀ ਕਹਿੰਦੀ, "ਮੈਂ ਮਰਦਾਵੇਂ ਲੀੜੇ ਪਾ ਕੇ ਮਰਦਾਂ ਵਾਲਾ ਭੇਸ ਧਾਰ ਕੇ ਫਿਰ ਮੈਂ ਜੰਗ 'ਚ ਜਾਵਾਂ?" ਅੱਛਾ। ਉਹ ਕਹਿੰਦਾ, "ਨਹੀਂ ਮਹਾਰਾਣੀ, ਤੈਨੂੰ ਜੰਗ 'ਚ ਨਹੀਂ ਸੀ ਭੇਜਣਾ।" ਕਹਿੰਦਾ, "ਅਸੀਂ ਚੂੜੀਆਂ ਸਲਵਾਰਾਂ ਵੀ ਨਹੀਂ ਪਹਿਨਣੀਆਂ।" ਠੀਕ। ਕਹਿੰਦਾ, "ਮੈਂ ਤੈਨੂੰ ਖਬਰ ਦੇਣ ਵਾਸਤੇ ਆਇਆ। ਅੱਛਾ। ਮੈਂ ਤੈਨੂੰ ਕੋਈ ਇਹ ਨਹੀਂ ਵੀ ਜੰਗ 'ਚੋਂ ਹਾਰ ਕੇ ਤੇ ਭੱਜ ਕੇ ਆਇਆ, ਅੱਛਾ। ਵੀ ਡਰਦਾ ਆਇਆ। ਅੱਛਾ। ਤੈਨੂੰ ਮੈਂ ਖਬਰ ਦੇਣ ਆਇਆ ਵੀ ਆਪਣੇ ਸੈਨਾਪਤੀ ਗੱਦਾਰ ਹੋ ਗਏ, ਅੱਛਾ। ਦੋ ਜੰਗਾਂ ਉਹਨਾਂ ਨੇ ਹਰਾ ਤੀਆਂ ਤੇ ਹੁਣ ਫੌਜ ਆਪਣੀ ਸਭਰਾਵੀਂ ਬੈਠੀ ਐ। ਅੱਛਾ। ਉੱਥੇ ਆਪਾਂ ਨੂੰ ਅਸਲੇ ਦੀ ਵੀ ਹੋਰ ਲੋੜ ਐ ਤੇ ਫੌਜ ਦੀ ਵੀ ਹੋਰ ਲੋੜ ਐ। ਅੱਛਾ। ਕਹਿੰਦਾ, "ਲਾਹੌਰ ਤੋਂ ਫੌਜ ਹੋਰ ਭੇਜ, ਹੋਰ ਅਸਲਾ ਭੇਜ, ਅੱਛਾ। ਫੇਰ ਆਪਾਂ ਉਹ ਜੰਗ ਜਿੱਤਾਂਗੇ, ਅੱਛਾ। ਤੇ ਨਹੀਂ ਆਪਾਂ ਜੰਗ ਉਹ ਵੀ ਹਾਰ ਜਾਂਗੇ।" ਅੱਛਾ। ਕਹਿੰਦਾ, "ਮੈਂ ਆਹ ਖਬਰ ਦੇਣ ਆਇਆ।" ਅੱਛਾ। ਉਹ ਆਂਹਦੀ ਚੰਗਾ, ਉਹ ਆਂਹਦੀ ਠੀਕ ਐ ਫਿਰ।
ਕਹਿੰਦੀ ਮੈਂ ਫੌਜ ਭੇਜਦੀ ਹਾਂ। ਉਹਨੇ ਫਿਰ ਫੌਜ ਹੋਰ ਇੱਥੋਂ ਭੇਜੀ, ਲਾਹੌਰ ਤੋਂ ਅਸਲਾ ਵੀ ਹੋਰ ਭੇਜਿਆ ਵੀ ਸਭਰਾਵੀਂ ਜਾਓ। ਉਧਰੋਂ ਉਹਨੂੰ ਆਪਣੇ ਸ਼ਾਮ ਸਿੰਘ ਅਟਾਰੀ ਵਾਲੇ ਨੂੰ ਖਬਰ ਘੱਲਤੀ ਵੀ ਆਪਣੇ ਸੈਨਾਪਤੀ ਹੋ ਗਏ ਗੱਦਾਰ ਤੇਜਾ ਸਿੰਘ ਤੇ ਲਾਲ ਸਿੰਘ।
ਠੀਕ ਆ।
ਅੱਛਾ। ਇਹਨਾਂ ਨੇ ਮੁੱਦਕੀ ਤੇ ਫੇਰੂ ਸ਼ਹਿਰ ਦੋ ਜੰਗਾਂ ਆਪਣੀ ਫੌਜ ਨੂੰ ਹਰਾ ਤੀਆਂ। ਅੱਛਾ। ਤੇ ਹੁਣ ਤੂੰ ਫੌਜ ਲੈ ਕੇ ਆਪਦੀ ਉੱਪੜ, ਤੂੰ ਸਾਡਾ ਰਿਸ਼ਤੇਦਾਰ ਵੀ ਹੈ ਤੇ ਫੌਜ ਦਾ ਪੁਰਾਣਾ ਜਰਨਲ ਵੀ ਹੈ।
ਠੀਕ ਆ।
ਤੇ ਸਾਡੀ ਮਦਦ ਕਰ ਤੇ ਪੁਰਾਣੇ ਫੌਜੀ ਇਕੱਠੇ ਕਰਕੇ ਤੇ ਜੰਗ ਨੂੰ ਚੜ੍ਹ ਤੇ ਉਹ ਜੰਗ ਸਭਰਾਵਾਂ ਵਾਲੀ ਸਾਡੀ ਮਦਦ ਕਰ।
ਠੀਕ ਆ।
ਉਧਰੋਂ ਤੋਂ ਉਹਨੇ ਫਿਰ ਪੁਰਾਣੇ ਸਾਬਕਾ ਫੌਜੀ ਜਿਹੜੇ ਰਿਟਾਇਰ ਹੋਏ ਸੀ, ਅੱਛਾ, ਉਹਨਾਂ ਨੂੰ ਇਕੱਠੇ ਕਰਕੇ ਵਿਚਾਰਾ ਲੈ ਕੇ, ਹਾਂ, ਜੰਗ ਨੂੰ ਚੜ੍ਹ ਪਿਆ। ਅੱਛਾ। ਤੇ ਪਿੰਡੋਂ ਅਰਦਾਸ ਕਰਕੇ ਤੁਰਿਆ ਵੀ ਜਾਂ ਤਾਂ ਮੈਂ ਜੰਗ ਸਭਰਾਵਾਂ ਵਾਲੀ ਜਿੱਤ ਕੇ ਆਊਂਗਾ ਪਿੰਡ, ਤੇ ਨਹੀਂ ਉੱਥੇ ਸ਼ਹੀਦੀ ਪਾ ਜਾਊਂਗਾ।
ਠੀਕ ਆ।
ਵੀ ਜੇ ਤਾਂ ਜੰਗ ਜਿੱਤੀ ਗਈ ਤੇ ਜੰਗ ਜਿੱਤ ਕੇ ਪਿੰਡ ਆਊਂ, ਮੈਂ ਹਾਰ ਕੇ ਨਹੀਂ ਆਉਣਾ।
ਠੀਕ ਆ।
ਤੇ ਜੇ ਮੈਂ ਜੰਗ ਉੱਥੇ ਹਾਰਦਾ ਦਿਸਿਆ, ਫਿਰ ਮੈਂ ਸ਼ਹੀਦ ਹੋ ਜਾਊਂ ਉੱਥੇ, ਮੈਂ ਜਿਉਂਦਾ ਨਹੀਂ ਪਿੰਡ ਮੁੜਨਾ। ਇਹ ਪ੍ਰਣ ਕਰਕੇ ਅਰਦਾਸ ਕਰਕੇ ਤੁਰਿਆ ਸੀ।
ਠੀਕ ਆ।
ਉਹ ਵੀ ਸਭਰਾਵੀਂ ਆ ਪਹੁੰਚਿਆ। ਇਧਰੋਂ ਫੌਜ ਸੀ ਜਿਹੜੀ ਲਾਹੌਰ ਤੋਂ ਚੱਲ ਪਈ। ਅੱਛਾ। ਇਹ ਮਹਾਰਾਜਾ ਕਰ ਗਿਆ ਸਤਲੁਜ ਨੂੰ ਪਾਰ, ਹਨਾ, ਸ਼ਾਮ ਸਿੰਘ ਅਟਾਰੀ।
ਸ਼ਾਮ ਸਿੰਘ।
ਹਾਂ, ਆਪਦੀ ਫੌਜ ਲੈ ਕੇ ਦਰਿਆ ਨੂੰ ਪਾਰ ਕਰਕੇ ਪਹੁੰਚ ਗਿਆ ਉੱਥੇ, ਅੱਛਾ, ਜੰਗ ਦੇ ਮੈਦਾਨ 'ਚ।
ਠੀਕ।
ਇਧਰੋਂ ਲੇਡੀ ਲਾਹੌਰ ਤੋਂ ਫੌਜ ਜਿਹੜੀ ਆਪਣੀ ਰਾਣੀ ਨੇ ਭੇਜੀ ਸੀ, ਅੱਛਾ, ਉਹ ਆਈ। ਉਹ ਜਦੋਂ ਦਰਿਆ ਨੂੰ ਪਾਰ ਕਰਨ ਲੱਗੇ, ਜੇ ਥੋੜ੍ਹੇ ਹੀ ਫੌਜ ਨੇ ਦਰਿਆ ਨੂੰ ਪਾਰ ਕੀਤਾ ਸੀ, ਅੱਛਾ, ਥੋੜ੍ਹਾ ਹੀ ਅਸਲਾ ਅਗਾਂਹ ਲੰਘਿਆ ਸੀ। ਅੱਛਾ। ਤੇ ਜਿਹੜਾ ਇਹ ਤੇਜਾ ਸਿੰਘ ਸੀ ਗੱਦਾਰ, ਅੱਛਾ, ਇਹਨੇ ਭੈਣ ਚੋ ਨੇ ਦਾਤੀ ਲੈ ਕੇ ਤੇ ਬੇੜੀਆਂ ਦਾ ਪੁਲ ਵੱਢਤਾ। ਅੱਛਾ। ਜੋ ਬੇੜੀਆਂ ਦਾ ਪੁਲ ਵੱਢਤਾ ਤੇ ਪੁਲ ਦਰਿਆ 'ਚ ਰੁੜ੍ਹ ਗਿਆ। ਹਾਂ, ਦਰਿਆ 'ਚ ਪੁਲ ਰੁੜ੍ਹ ਗਿਆ। ਅੱਛਾ। ਤੇ ਫੌਜ ਸੀ ਜਿਹੜੀ ਉਹ ਪਿਛਲੀ ਪਿੱਛੇ ਰਹਿ ਗਈ। ਅੱਛਾ। ਉਹ ਫਿਰ ਲੰਘ ਨਾ ਸਕੀ, ਜੋ ਕਿਹੜਾ ਹੋਰ ਕੋਈ ਪੁਲ ਸੀ। ਹਾਂ। ਤੇ ਜਿੰਨੀ ਕੁ ਅਗਾਂਹ ਲੰਘੀ ਸੀ ਉਹ ਰਹਿ ਗਈ। ਅੱਛਾ। ਤੇ ਮੁੜ ਕੇ ਦੂਜਾ ਆਪਣਾ ਇੱਕ ਫੌਜੀ ਕਹਿੰਦਾ, ਵੇਖ ਆਹ ਨਾ ਕੁੜੀ ਆ ਵਾ ਲੰਡਾ ਕੁੱਤਾ ਆ ਨਾ ਇਹ ਤੇਜਾ ਸਿੰਘ। ਅੱਛਾ। ਇਹ ਭੱਜ ਤੁਰਿਆ ਉੱਥੋਂ। ਅੱਛਾ। ਇਹਨੂੰ ਪਤਾ ਲੱਗਿਆ ਮੈਨੂੰ ਜੰਗ ਸ਼ੁਰੂ ਹੋ ਜਾਣਾ। ਹਾਂ। ਇਹ ਜੰਗ ਦੇ ਹੁੰਦਾ ਵੇਖ ਕੇ ਭੱਜ ਚੱਲਿਆ। ਅੱਛਾ। ਉਹ ਕਹਿੰਦਾ ਜਿਵੇਂ ਲੰਡਾ ਕੁੱਤਾ ਭੱਜਦਾ ਹੁੰਦਾ ਫੌਜੀਆਂ ਦਾ, ਐਂ ਭੱਜਿਆ ਨਾ ਗੱਦਾਰ, ਨਾਲੇ ਆਂਹਦਾ ਪੁਲ ਵੱਢਤਾ, ਅੱਛਾ, ਆਂਹਦਾ ਬੇੜੀਆਂ ਦਾ ਤੇ ਨਾਲੇ ਆਂਹਦਾ ਜੰਗ ਦੇ ਮੈਦਾਨ ਚੋਂ ਭੱਜ ਗਿਆ ਨਾ ਗੱਦਾਰ। ਅੱਛਾ। ਅੱਗੇ ਪਿੱਛੇ ਵੀ ਆਂਹਦਾ ਦੋ ਜੰਗਾਂ ਹਰਾਈਆਂ ਮੁੱਦਕੀ ਦੇ ਫਿਰ ਸ਼ਹਿਰ, ਹੁਣ ਫਿਰ ਭੱਜ ਗਿਆ ਸਾਲਾ, ਫਿਰ ਭੱਜ ਗਿਆ ਉੱਥੋਂ। ਅੱਛਾ। ਇਹ ਵੀ ਭੱਜ ਗਿਆ ਤੇ ਲਾਲ ਸਿੰਘ ਵੀ ਭੱਜ ਗਿਆ, ਨਿਕਲ ਗਏ। ਫਿਰ ਉਹ ਜੰਗ ਉੱਥੇ ਫਿਰ ਸ਼ੁਰੂ ਹੋ ਗਿਆ। ਅੱਛਾ। ਫਿਰ ਫੌਜ ਬੜੀ ਬਹਾਦਰੀ ਨਾਲ ਆਪਣੀ ਲੜੀ। ਅੱਛਾ। ਇਹ ਸ਼ਾਮ ਸਿੰਘ ਅਟਾਰੀ ਬੜੀ ਬਹਾਦਰੀ ਨਾਲ ਲੜਿਆ। ਅੱਛਾ। ਦੱਸਦੇ ਵੀ ਇਹਦੇ 72 ਫੱਟ ਲੱਗ ਗਏ ਲੜਦੇ ਦੇ।
ਠੀਕ ਆ।
ਤੇ ਫਿਰ ਇਹ ਗੱਦਾਰ ਸੀ ਜਿਹੜੇ, ਇਹਨਾਂ ਨੇ ਤਾਂ ਕੁੜੀ ਆਵੇ ਨੇ ਕਸਰ ਹੀ ਨਹੀਂ ਛੱਡੀ। ਹਾਂਜੀ। ਵੀ ਦੂਜਾ ਉਹ ਫੌਜ ਵੀ ਵਿਚਾਰੀ ਪਿੱਛੇ ਰਹਿ ਗਈ, ਅਸਲਾ ਪਿੱਛੇ ਰਹਿ ਗਿਆ। ਹਾਂਜੀ। ਤੇ ਜਿੰਨੀ ਕੁ ਫੌਜ ਅਗਾਂਹ ਆਈ ਸੀ, ਕੁਛ ਪਹਿਲਾਂ ਵਾਲੀ ਤੇ ਕੁਛ ਮਗਰਲੀ, ਉਹ ਲੜੇ। ਅੱਛਾ। ਫਿਰ ਉਹਨਾਂ ਦਾ ਵਿਚਾਰਿਆਂ ਦਾ ਨਹੀਂ ਚਾਰਾ ਚੱਲਿਆ, ਅੰਗਰੇਜ਼ਾਂ ਦੀ ਫੌਜ ਜ਼ਿਆਦਾ ਸੀ, ਇਹਨਾਂ ਦੀ ਲਾਹੌਰ ਤੋਂ ਇਹਨਾਂ ਨੇ ਫੌਜ ਮੰਗਾ ਲਈ ਨਾ ਉੱਥੋਂ, ਲੁਧਿਆਣੇ ਤੋਂ। ਅੱਛਾ। ਹਾਂ, ਇਹਨਾਂ ਨੇ ਲੁਧਿਆਣੇ ਵਾਲੀ ਛਾਉਣੀ ਤੋਂ ਹੋਰ ਫੌਜ ਮੰਗਾ ਲਈ ਅੰਗਰੇਜ਼ਾਂ ਨੇ। ਠੀਕ। ਇਹਨਾਂ ਦੀ ਫੌਜ ਵੱਧ ਗਈ, ਤੋਪਾਂ ਵੀ ਜ਼ਿਆਦੇ ਹੋ ਗਈਆਂ ਤੇ ਬੰਦੂਕਾਂ ਵੀ ਜ਼ਿਆਦੇ ਹੋ ਗਈਆਂ, ਫੌਜ ਵੀ ਜ਼ਿਆਦੇ ਹੋ ਗਈ। ਤੇ ਫਿਰ ਆਪਣੀ ਫੌਜ ਸੀ ਜਿਹੜੀ, ਇਹਨੂੰ ਫਿਰ ਇੱਥੇ ਹਾਰ ਹੋ ਗਈ। ਠੀਕ। ਫਿਰ ਸ਼ਾਮ ਸਿੰਘ ਅਟਾਰੀ ਦੇ ਇੰਨੇ ਫੱਟ ਲੱਗੇ ਵਿਚਾਰੇ ਦੇ 72। ਹਾਂਜੀ। ਫਿਰ ਇਹਨੂੰ ਦਿਸਿਆ ਵੀ ਹੁਣ ਜੰਗ ਅਸੀਂ ਹਾਰ ਚੱਲੇ, ਹਾਂਜੀ, ਵੀ ਇਹਦਾ ਗੱਦਾਰ ਤਾਂ ਸਾਡੇ ਨੇ ਗੱਦਾਰੀ ਫਿਰ ਕਰਕੇ ਭੱਜ ਗਏ। ਠੀਕ। ਤੇ ਸਾਡੀ ਫੌਜ ਹੀ ਪਿੱਛੇ ਰਹਿ ਗਈ ਜਿਹਦੀ ਨੇ ਇੱਥੇ ਪਹੁੰਚਣਾ ਸੀ। ਹਾਂਜੀ। ਫਿਰ ਉੱਥੇ ਵਿਚਾਰਾ ਲੜਦਾ ਹੋਇਆ ਸ਼ਹੀਦੀ ਪ੍ਰਾਪਤ ਕਰ ਗਿਆ ਸ਼ਾਮ ਸਿੰਘ।
ਤੇ ਉਹ ਜੰਗ ਇਹ ਹਾਰ ਗਏ। ਮੁੜ ਕੇ ਉਦੋਂ ਬਾਅਦ ਫਿਰ ਇਹਨਾਂ ਨੇ ਅੰਗਰੇਜ਼ਾਂ ਨੇ ਕੀ ਕੀਤਾ ਵੀ ਜਦੋਂ ਜੰਗਾਂ ਹਾਰ ਗਏ ਤੇ ਅੰਗਰੇਜ਼ਾਂ ਨੇ ਲਾਹੌਰ ਪਹੁੰਚ ਗਏ।
ਹਾਂਜੀ।
ਲਾਹੌਰ ਪਹੁੰਚ ਕੇ ਤੇ ਇਹਨਾਂ ਨੇ ਵਜ਼ੀਰ ਇਕੱਠੇ ਕਰਕੇ, ਇਹ ਹੁਣ ਜਿਹੜੇ ਗੁਲਾਬ ਸਿੰਘ ਹੋਣੀ ਸੀ, ਇਹ ਤਾਂ ਰਲੇ ਵੇ ਸੀ ਅੰਗਰੇਜ਼ਾਂ ਨਾਲ।
ਹਾਂਜੀ। ਰਲੇ ਹੋਏ ਸੀ।
ਹਾਂ, ਤੇ ਇਹਨਾਂ ਨੇ ਇਹਨਾਂ ਨੂੰ ਕਹਿੰਦੇ ਇੱਕ ਕੌਂਸਲ ਬਣਾ ਦਿੰਦੇ ਆ। ਅੱਛਾ। ਤੇ ਕੌਂਸਲ ਬਣਾ ਕੇ ਤੁਸੀਂ ਲਾਹੌਰ ਦਾ ਰਾਜ ਚਲਾਓ।
ਠੀਕ ਆ।
ਇਹ ਆਂਹਦੇ ਚੰਗਾ।
ਠੀਕ।
ਇਹਨਾਂ ਨੇ ਇੱਕ 10 ਮੈਂਬਰੀ ਕੌਂਸਲ ਬਣਾ ਤੀ।
ਠੀਕ ਆ।
ਉਹਦੇ ਵਿੱਚ ਕੁਛ ਬੰਦੇ ਆਪਦੇ ਪਾ ਤੇ ਤੇ ਦੂਜੇ ਆਪਣੇ ਸਿੱਖ।
ਅੱਛਾ।
ਹਾਂ, ਤੇ ਇਹਨੂੰ ਦਲੀਪ ਸਿੰਘ ਨੂੰ ਕਹਿ ਤਾ ਵੀ ਰਾਜਾ ਤੂੰ ਹੀ ਰਹੇਂਗਾ।
ਅੱਛਾ।
ਤੇ ਇਹਨਾਂ ਸਾਰਿਆਂ ਬੰਦਿਆਂ ਦੀ ਰਾਏ ਨਾਲ ਰਾਜ ਭਾਗ ਤੂੰ ਚਲਾਏਂਗਾ, ਇਕੱਲਾ ਨਹੀਂ ਚਲਾ ਸਕਦਾ।
ਠੀਕ ਆ।
ਉਹ ਆਂਹਦਾ ਵੀ ਠੀਕ ਆ। ਉਹ ਵਿਚਾਰਾ ਛੋਟਾ ਸੀ, ਨਾਬਾਲਗ ਸੀ। ਜਿਵੇਂ ਕਿਹਾ ਗੱਲ ਮੰਨ ਗਿਆ। ਤੇ ਇਹ ਜਿਹੜਾ ਗੁਲਾਬ ਸਿੰਘ ਸੀ, ਇਹ ਕਹਿੰਦਾ ਵੀ ਮੇਰੇ ਕੋਲੋਂ ਤੁਸੀਂ ਜੰਮੂ ਦਾ ਰਾਜ ਨਾ ਖੋਹਿਆ ਜੋ।
ਅੱਛਾ।
ਵੀ ਮੈਂ ਤੁਹਾਡੇ ਨਾਲ ਸਹਿਮਤ ਹਾਂ।
ਅੱਛਾ।
ਤੇ ਮੈਨੂੰ ਜੰਮੂ ਦਾ ਰਾਜਾ ਰਹਿਣ ਦਿਓ। ਉਹ ਆਂਹਦੇ ਠੀਕ ਆ। ਉਹ ਕਹਿੰਦੇ ਵੀ ਜੋ ਇਹ ਸਾਡੇ ਪੱਖ 'ਚ ਹੈ, ਉਹ ਤੋਂ ਜੰਮੂ ਦਾ ਰਾਜ ਨਹੀਂ ਖੋਹਣਾ, ਜੰਮੂ ਦਾ ਰਾਜ ਗੁਲਾਬ ਸਿੰਘ ਨੂੰ ਰਹਿਣ ਤਾ।
ਹਾਂਜੀ। ਠੀਕ ਆ।
ਤੇ ਮੁੜ ਕੇ ਦੂਜਾ ਆਪਣਾ ਹਜੇ ਮੇਰਾ ਖਿਆਲ ਆ ਵੀ 6 ਕੁ ਮਹੀਨੇ ਇਸ ਤਰ੍ਹਾਂ ਰਾਜ ਚੱਲਿਆ ਸੀ।
ਅੱਛਾ।
ਤੇ ਉਦੋਂ ਬਾਅਦ ਫਿਰ ਇਹਨਾਂ ਨੇ ਗੁਲਾਬ ਸਿੰਘ ਨੂੰ ਸੱਦ ਕੇ ਤੇ ਲਾਹੌਰ ਦੇ ਕਿਲ੍ਹੇ ਦੇ ਵਿੱਚ ਇਹਨਾਂ ਨੇ ਆਪਦੀ ਫੌਜ ਬਹਾ ਤੀ ਸੀ, ਸਿੱਖ ਫੌਜ ਸੀ, ਉਹ ਛਾਉਣੀ 'ਚ ਘੱਲਤੀ ਬਾਹਰ।
ਅੱਛਾ।
ਤੇ ਆਪਦੀ ਫੌਜ ਜਿਹੜੀ ਕਿਲ੍ਹੇ 'ਚ ਬਹਾ ਤੀ।
ਠੀਕ ਆ।
ਤੇ ਮੁੜ ਕੇ ਦੂਜਾ ਆਪਣਾ ਗੁਲਾਬ ਸਿੰਘ ਨੂੰ ਕਹਿੰਦੇ ਵੀ ਤੁਸੀਂ ਸੰਧੀ ਤੋੜੀ ਹੈ।
ਅੱਛਾ।
ਗੁਲਾਬ ਸਿੰਘ ਤਾਂ ਰਲਿਆ ਹੀ ਸੀ ਇਹਨਾਂ ਨਾਲ।
ਹਾਂਜੀ।
ਵੀ ਜਾਣੀ ਉਹ ਆਗੂ ਸੀ, ਗੱਲਬਾਤ ਉਹਦੇ ਨਾਲ ਕਰਦੇ ਸੀ।
ਹਾਂਜੀ।
ਵੀ ਤੁਸੀਂ ਸੰਧੀ ਤੋੜਤੀ, ਮਹਾਰਾਜਾ ਰਣਜੀਤ ਸਿੰਘ ਨਾਲ ਸਾਡੀ ਸੰਧੀ ਹੋਈ ਸੀ।
ਅੱਛਾ।
ਵੀ ਤੂੰ ਸਾਡੇ ਤੇ ਨਹੀਂ ਵਾਧਾ ਕਰਨਾ, ਅਸੀਂ ਤੇਰੇ ਤੇ ਨਹੀਂ ਕਰਨਾ।
ਅੱਛਾ।
ਤੇ ਸੰਧੀ ਹੁਣ ਤੁਹਾਡੇ ਵੱਲੋਂ ਟੁੱਟੀ ਹੈ, ਤੁਹਾਡੀ ਫੌਜ ਨੇ ਸਾਡੇ ਤੇ ਪਹਿਲਾਂ ਹਮਲਾ ਕੀਤਾ।
ਠੀਕ ਆ।
ਜਿਹੜੀ ਮੁੱਦਕੀ ਦੀ ਜੰਗ ਹੋਈ ਹੈ, ਸੰਧੀ ਤੁਸੀਂ ਤੋੜਤੀ, ਵੀ ਹੁਣ ਭਾਈ ਰਾਜ ਭਾਗ ਆ ਜਿਹੜਾ ਸਾਡੇ ਹਵਾਲੇ ਕਰ ਦਿਓ, ਛੱਡ ਦਿਓ।
ਠੀਕ।
ਗੁਲਾਬ ਸਿੰਘ ਆਂਹਦਾ ਠੀਕ ਹੈ। ਉਹ ਕਹਿੰਦੇ ਵੀ ਮਹਾਰਾਜਾ ਦਲੀਪ ਸਿੰਘ ਨੂੰ ਤਖਤ ਤੋਂ ਲਾਹਿਆ ਜਾਊਗਾ ਤੇ ਰਾਜ ਭਾਗ ਸਾਡੇ ਹਵਾਲੇ ਹੋਊਗਾ।
ਠੀਕ।
ਦਲੀਪ ਸਿੰਘ ਵਿਚਾਰੇ ਨੂੰ ਕਹਿੰਦੇ ਵੀ ਤਖਤ ਤੋਂ ਥੱਲੇ ਉਤਰਿਆ।
ਠੀਕ।
ਉਹ ਵਿਚਾਰਾ ਉਤਰਿਆ, ਉਹ ਹੁਣ ਨਾਬਾਲਗ ਸੀ ਵਿਚਾਰਾ, ਕੀ ਉਹਦਾ ਜ਼ੋਰ ਸੀ। ਉਹਨੂੰ ਤਖਤ ਤੋਂ ਲਾਹ ਤਾ ਤੇ ਉਹਨਾਂ ਨੇ ਆਪਦਾ ਬੰਦਾ ਤਖਤ ਤੇ ਬਹਾ ਤਾ।
ਠੀਕ।
ਰਾਜ ਇਹਨਾਂ ਤੋਂ ਖੋਹ ਲਿਆ ਤੇ ਆਪਣਾ ਕਲਗੀ ਵੀ ਉਹਦੀ ਲਾਹ ਤੀ ਵੀ ਤੂੰ ਹੁਣ ਬਾਦਸ਼ਾਹ ਨਹੀਂ ਰਿਹਾ, ਕਲਗੀ ਨਹੀਂ ਲਾ ਸਕਦਾ।
ਠੀਕ ਆ।
ਲਾਹੌਰ ਦੇ ਝੰਡੇ ਤੇ ਕੇਸਰੀ ਨਿਸ਼ਾਨ ਸਾਹਿਬ ਝੂਲਦਾ ਖੱਟਾ ਝੰਡਾ, ਉਹ ਲਾਹ ਕੇ ਤੇ ਉੱਥੇ ਯੂਨੀਅਨ ਜੈਕ ਆਪਦਾ ਝੰਡਾ ਚੜ੍ਹਾ ਤਾ ਅੰਗਰੇਜ਼ਾਂ ਨੇ।
ਠੀਕ ਆ। ਯੂਨੀਅਨ ਜੈਕ। ਠੀਕ।
ਹਾਂ, ਤੇ ਐਂ ਇਹਨਾਂ ਤੋਂ ਰਾਜ ਖੋਹ ਲਿਆ। ਤੇ ਜਿਹੜਾ ਗੁਲਾਬ ਸਿੰਘ ਸੀ, ਇਹ ਮਾਇਆ ਦੇ ਗੱਡੇ ਲੱਦ ਕੇ ਸਾਲਾ ਲਾਹੌਰ ਦੇ ਕਿਲ੍ਹੇ ਚੋਂ ਜੰਮੂ ਲੈ ਗਿਆ।
ਠੀਕ ਆ।
ਤੇ ਜਿਹੜਾ ਕੋਹਿਨੂਰ ਹੀਰਾ ਸੀ, ਉਹ ਉਹਨਾਂ ਨੇ ਅੰਗਰੇਜ਼ਾਂ ਨੇ ਕੱਢ ਲਿਆ।
ਹਾਂਜੀ।
ਹੋਰ ਜਵਾਹਰ ਹੀਰੇ ਬਹੁਤ ਸੀ ਕਿਲ੍ਹੇ ਦੇ ਖਜ਼ਾਨੇ 'ਚ, ਉਹ ਅੰਗਰੇਜ਼ਾਂ ਨੇ ਕੱਢ ਲਏ।
ਹਾਂਜੀ। ਹਾਂਜੀ।
ਤੇ ਕੋਹਿਨੂਰ ਹੀਰਾ ਸੀ ਜਿਹੜਾ, ਉਹ ਮਹਾਰਾਜੇ ਦਲੀਪ ਸਿੰਘ ਨੂੰ ਕਹਿੰਦੇ ਸਾਡੀ ਰਾਣੀ ਵਿਕਟੋਰੀਆ ਨੂੰ ਭੇਟ ਕਰ ਦੇ।
ਅੱਛਾ।
ਹਾਂ।
ਬਚਿਆ ਸੀਗਾ ਉਹਨੇ ਭੇਟ।
ਹਾਂ, ਉਹ ਬਚਿਆ ਸੀ। ਤੇ ਉਹਨਾਂ ਨੇ ਢੰਗ ਨਾਲ ਉਹ ਤੋਂ ਲੈ ਲਿਆ ਵੀ ਊਂ ਗਏ ਸਾਡੇ ਤੋਂ ਮੰਗਣਗੇ, ਵੀ ਭੇਟਾ ਕੀਤੀ ਚੀਜ਼ ਲੈ ਨਹੀਂ ਸਕਦੇ।
ਹਾਂਜੀ। ਹਾਂਜੀ।
ਉਹਨੂੰ ਕਹਿੰਦੇ ਸਾਡੀ ਰਾਣੀ ਵਿਕਟੋਰੀਆ ਨੂੰ ਭੇਟਾ ਕਰ ਦੇ।
ਠੀਕ।
ਉਹਨੂੰ ਫਿਰ ਜਿਵੇਂ ਕਹਿੰਦੇ ਵਿਚਾਰਾ ਮੰਨੀ ਜਾਂਦਾ, ਨਾਬਾਲਗ ਸੀ। ਉਹਨੇ ਆਪਦੇ ਹੱਥ ਨਾਲ ਉਹ ਜਿਹੜਾ ਹੀਰਾ ਸੀ ਮਹਾਰਾਣੀ ਵਿਕਟੋਰੀਆ ਨੂੰ ਭੇਟ ਕਰਤਾ।
ਠੀਕ ਆ।
ਉਹ ਇੰਗਲੈਂਡ ਲੈ ਗਏ। ਇਹ ਹੁਣ ਆਪਣੇ ਦੇਸ਼ ਵਾਲੇ ਮੰਗਦੇ ਆ, ਉਹ ਦਿੰਦੇ ਨਹੀਂ। ਉਹ ਕਹਿੰਦੇ ਵੀ ਤੁਹਾਡੇ ਮਹਾਰਾਜਾ ਦਲੀਪ ਸਿੰਘ ਨੇ ਸਾਡੀ ਮਹਾਰਾਣੀ ਨੂੰ ਭੇਟਾ ਕੀਤਾ ਸੀ ਤੇ ਦਾਨ ਕੀਤਾ ਸੀ, ਭੇਟਾ ਕੀਤੀ ਚੀਜ਼ ਤੁਸੀਂ ਸਾਡੇ ਤੋਂ ਲੈ ਨਹੀਂ ਸਕਦੇ। ਉਹ ਤਾਂ ਨਹੀਂ ਕੋਹਿਨੂਰ ਹੀਰਾ ਆਪਾਂ ਨੂੰ ਦੇ ਰਹੇ।
ਠੀਕ ਹੈ।
ਇੱਥੋਂ ਤੱਕ ਇਤਿਹਾਸ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹਦਾ ਚੱਪੇ ਚੱਪੇ ਤੇ ਗੱਦਾਰ ਸੀਗਾ ਇਹ।
ਚੱਪੇ ਚੱਪੇ ਤੇ ਗੱਦਾਰ।
ਲਾਹੌਰ ਦੇ ਕਿਲ੍ਹੇ 'ਚ ਤਾਂ ਹੀ ਖਾਲਸਾ ਰਾਜ ਗਿਆ। ਆਪਾਂ ਕਹਿ ਦਿੰਦੇ ਆਂ, ਖਾਲਸਾ ਰਾਜ ਗਿਆ, ਖਾਲਸਾ ਰਾਜ ਅੰਗਰੇਜ਼ਾਂ ਨੇ ਕਬਜ਼ਾ ਕਰ ਲਿਆ। ਹਾਂ। ਪਰ ਇਹ ਲਾਹੌਰ ਕਿਲ੍ਹੇ 'ਚ ਚੱਪੇ ਚੱਪੇ ਤੇ ਗੱਦਾਰ ਬੈਠਾ ਸੀ।
ਬੈਠਾ ਸੀ, ਹਾਂ।
ਸੱਪ ਕਹਿ ਦਈਏ ਆਪਾਂ, ਸੱਪ।
ਹਾਂ, ਇਹ ਕੁੜੀ ਉਹ ਕਾਲੇ ਸੱਪ ਸੀ ਇਹ।
ਕੁਰਸੀ ਦੇ ਚੱਕਰ 'ਚ ਇਹਨਾਂ ਨੇ ਸਾਰਾ ਖਾਲਸਾ ਰਾਜ ਖਤਮ ਕਰ
ਖਤਮ ਕਰਤਾ। ਇਹ ਸਿੱਖ ਫੌਜਾਂ ਨੇ ਮੁੜ ਕੇ ਉਹਨੂੰ ਧਿਆਨ ਸਿੰਘ ਨੂੰ ਮਾਰ ਹੀ ਦਿੱਤਾ ਸੀਗਾ ਉਹਨਾਂ ਨੇ, ਲਹਿਣਾ ਸਿੰਘ ਉਹਨਾਂ ਨੇ, ਹਾਂਜੀ। ਜੀਤ ਸਿੰਘ ਉਹਨਾਂ ਨੇ, ਤੇ ਜਿਹੜਾ ਸੀਗਾ ਫਿਰ ਇਹਦਾ ਮੁੰਡਾ ਹੀਰਾ ਸਿੰਘ, ਹਾਂਜੀ। ਉਹ ਵੀ ਮਾਰਤਾ ਮੁੜ ਕੇ ਆਪਣੇ ਹੋਰ ਦੂਜਿਆਂ ਬੰਦਿਆਂ ਨੇ, ਸਿੱਖਾਂ ਨੇ ਹੀ। ਉਹ ਕਹਿੰਦੇ ਵੀ ਤੇਰਾ ਪਿਓ ਗੱਦਾਰ ਸੀ, ਵੀ ਉਹਨੇ ਮਹਾਰਾਜਾ ਰਣਜੀਤ ਸਿੰਘ ਦੇ ਮੁੰਡੇ ਮਰਾਏ ਆ, ਹਾਂਜੀ। ਤੇ ਤਾਂਹੀਓ ਉਹਨੂੰ ਮਾਰਿਆ ਤੇ ਫਿਰ ਇਹਨੂੰ ਵੀ ਖਤਮ ਕਰੋ। ਹੀਰਾ ਸਿੰਘ ਵੀ ਮਾਰਿਆ ਗਿਆ। ਠੀਕ। ਹਾਂ।
ਸਤਿ ਸ੍ਰੀ ਅਕਾਲ ਜੀ।
ਹਾਂ।